ਨਸ਼ੇ ਦੀ ਹਾਲਤ ਵਿੱਚ ਮਿਲੀ ਇੱਕ ਲੜਕੀ, ਜਿਸ ਦੀ ਉਮਰ ਕਮ ਸੇ ਕਮ ਵੀਹ ਤੋਂ ਇੱਕੀ ਸਾਲ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਪਠਾਨਕੋਟ ਦੇ ਮਲਕ ਚੌਂਕ ਦੇ ਨਾਲ ਸੀਨੀਅਰ ਸੈਕੰਡਰੀ ਸਕੂਲ ਕੋਲ ਇੱਕ ਨਸ਼ੇ ਦੇ ਹਾਲਤ ਵਿੱਚ ਲੜਕੀ ਮਿਲੀ, ਜਿਸ ਨੂੰ ਮੌਕੇ ਤੇ ਲੋਕਾਂ ਨੇ ਉਠਾਉਣ ਦਾ ਬੜਾ ਪ੍ਰਯਾਸ ਕੀਤਾ, ਪਰ ਲੜਕੀ ਨਸ਼ੇ ਦੇ ਵਿੱਚ ਇੰਨੀ ਧੁੱਤ ਸੀ ਕਿ ਉਸ ਨੂੰ ਆਪਣੇ ਆਪ ਦੀ ਹੋਸ਼ ਹੀ ਨਹੀਂ ਸੀ। ਗੱਲ ਕਰੀਏ ਤਾਂ ਪਹਿਲੇ ਤਾਂ ਨੌਜਵਾਨਾਂ ਵੱਲੋਂ ਨਸ਼ੇ ਦੀ ਲਹਿਰ ਚੱਲੀ ਸੀ, ਪਰ ਹੁਣ ਲੜਕੀਆਂ ਵੀ ਇਸ ਦਾ ਸ਼ਿਕਾਰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਰਾਘਵ ਮਲਕਪੁਰੀਆ।
ਇੱਥੇ ਜਿਹੜਾ ਮਲਕਪੁਰ ਸਰਕਾਰੀ ਸਕੂਲ ਹੈਗਾ, ਇਹਦੇ ਬਾਹਰ ਇੱਕ ਲੜਕੀ ਸੀਗੀ, ਜਿਸ ਤਰ੍ਹਾਂ ਲੱਗ ਰਿਹਾ ਕਿ ਨਸ਼ੇ ਦੀ ਹਾਲਤ ਕੀ ਹੈਗਾ ਸੀਗਾ, ਤੁਸੀਂ ਦੇਖਿਆ ਹੋਣਾ।
ਐਕਚੁਅਲੀ ਸਰ ਸਰਕਾਰੀ ਸਕੂਲ ਤੇ ਹੈਗਾ ਤੇ ਸਰਕਾਰੀ ਸਕੂਲ ਦੀ ਨਹੀਂ ਲੜਕੀ, ਕਿਸੇ ਬਾਹਰ ਦੀ, ਇਹ ਵਾਰਡ ਨੰਬਰ ਸੰਤਾਲੀ 'ਚ ਪੈਂਦਾ। ਤੇ ਲੜਕੀ ਜਦੋਂ ਮੈਂ ਬੱਚੇ ਲੈ ਕੇ ਸਕੂਲੋਂ ਆ ਰਹੇ, ਮੈਂ ਦੇਖਿਆ ਕਿ ਅ, ਅਚਾਨਕ ਇੱਦਾਂ ਹੀ ਹਿਲਦੇ ਝੁਲਦੇ ਆ ਕੇ ਤੇ ਉਹ ਸਾਈਡ 'ਤੇ ਨਾ ਇੱਕ ਥੜੀ ਦੇ ਅੱਗੇ ਡੇਗ ਆ ਕੇ ਨਾ ਡਿੱਗ ਗਈ ਕਿਤੇ, ਉਹਦੇ ਸਾਈਡ 'ਤੇ ਡਿੱਗ ਗਈ। ਜਦੋਂ ਡਿੱਗਣ ਦੇ ਬਾਵਜੂਦ ਉਹਦੇ ਕੀ ਕੀਤਾ ਲੋਕਾਂ ਨੇ, ਜਦੋਂ ਸਾਰੇ ਇਕੱਠੇ ਹੋਏ, ਆਪਾਂ ਵੀ ਸਾਰੇ ਉੱਥੇ ਜਾ ਕੇ ਦੇਖਿਆ ਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ, ਕਿਉਂਕਿ ਉਹਨਾਂ ਨੂੰ ਆਪੇ ਕੋਈ ਸੁੱਝ ਬੁੱਝ ਨਹੀਂ। ਹਾਲੇ ਤੱਕ ਇਹ ਨਹੀਂ ਕਨਫਰਮ ਹੈਗਾ ਕਿੱਥੋਂ ਦੀ ਹੈ ਕੋਈ, ਕਿੱਥੋਂ ਦੀ ਨਹੀਂ, ਪਰ ਇੰਨਾ ਸਾਨੂੰ ਕਨਫਰਮ ਹੈਗਾ ਕਿ ਇਹ ਸਾਡੇ ਅ, ਮਲਕਪੁਰ ਏਰੀਏ ਦੀ ਨਹੀਂ ਹੈਗੀ ਉਹ।
ਕਿੰਨੀ ਕੁ ਉਮਰ ਦੀ ਸੀਗੀ ਲੜਕੀ?
ਇਹ ਸਰ ਇਹ ਆਪਾਂ ਐਜ਼ ਏ ਗੈਸ ਕਰ ਸਕਦੇ ਹਾਂ ਪੱਚੀ, ਚੌਵੀ, ਪੱਚੀ ਜਾਂ ਕਿੰਨੀ ਕੁ ਲੱਗਦੀ ਤੁਹਾਨੂੰ?
ਮੈਂ ਵੀਹ ਵੀਹ ਦੇ ਵਿੱਚ ਖਿੱਚ ਕੇ
ਅ, ਅਠਾਰਾਂ ਤੋਂ ਵੀਹ ਸਾਲ ਦੇ ਵਿੱਚ ਵਿੱਚ।
ਕਹਿੰਦੇ ਸਰਕਾਰ ਨੇ ਤੇ ਨਸ਼ੇ ਤੇ ਪੂਰੀ ਤਰ੍ਹਾਂ ਠੱਲ ਪਾਈ ਹੈ, ਸਰਕਾਰ ਕਹਿੰਦੀ ਹੈ, ਤੇ ਫਿਰ ਉਸ ਦੇ ਬਾਵਜੂਦ ਕੀ
ਮੈਂ ਕਿਹਾ ਸਰ ਪੂਰੀ ਪੂਰੀ ਜ਼ੋਰਾਂ ਨਾਲ ਠੱਲ ਪਾਈ ਹੋਈ ਹੈ, ਨਸ਼ਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਾ। ਤੁਸੀਂ ਦੇਖ ਸਕਦੇ ਹੋ ਉਹਦੇ ਲਾਗੇ ਅ, ਕੁੜੀ ਦੇ ਕੋਲ ਇੱਕ ਲਿਫਾਫਾ ਸੀ, ਉਹਦੇ 'ਚ ਹੁਣ ਪਤਾ ਨਹੀਂ ਸਾਨੂੰ ਕੀ ਕੀ ਨਿਕਲਿਆ ਜਾਂ ਕੀ ਨਹੀਂ, ਕੀ ਪੁਲਿਸ ਨੂੰ ਬਰਾਮਦ ਕ- ਹੋਇਆ ਉਹਦੇ ਕੋਲ, ਜਾਂ ਕਿਹੜਾ ਨਸ਼ਾ ਹੋਇਆ, ਜਾਂ ਕੋਈ ਡਰਿੰਕ ਕੀਤੀ ਸੀ ਜਾਂ ਫਿਰ ਕੋਈ ਮੈਡੀਕਲ ਨਸ਼ਾ ਕੀਤਾ ਹੋਇਆ ਸੀ। ਇਹ ਚੀਜ਼ ਤਾਂ ਹੁਣ ਪੁਲਿਸ ਹੀ ਵੈਰੀਫਾਈ ਕਰਕੇ, ਮੈਡੀਕਲ ਕਰਵਾ ਕੇ ਤੇ ਕਨਫਰਮ ਕਰੇਗੀ। ਤੇ ਜਿਹੜਾ ਨਸ਼ਿਆਂ ਦੀ ਠੱਲ ਪਾਉਣ ਵਾਲੀ ਗੱਲ ਕਰ ਰਹੀ ਹੈ ਤੁਸੀਂ ਕਰ ਰਹੇ ਹੋ, ਤੇ ਉਹ ਤੇ ਤੁਹਾਨੂੰ ਪਤਾ ਹੀ ਹੈ ਆਏ ਦਿਨ ਰੋਜ਼ ਕਿੰਨੀਆਂ ਮੌਤਾਂ ਹੋ ਰਹੀਆਂ ਨਸ਼ੇ ਤੋਂ, ਤੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਕਿੰਨੀਆਂ ਮੌਤਾਂ ਹੋਰ ਜ਼ਿਆਦਾ ਹੋ ਰਹੀਆਂ, ਜ਼ਿਆਦਾ ਤੋਂ ਜ਼ਿਆਦਾ ਜਿਹੜਾ ਨਸ਼ਾ ਉਹ ਕਿੰਨਾ ਆਮ ਸ਼ਰੇਆਮ ਵਿਕ ਰਿਹਾ ਤੇ ਕਿੰਨਾ ਨੁਕਸਾਨ ਭਾਰੀ ਹੈ ਜਿਹੜਾ ਪੰਜਾਬ ਦਾ। ਇਹ ਨਸ਼ੇ 'ਚ ਜਿਹੜੀ ਜਵਾਨੀ ਹੈ ਸਾਰੀ ਇਹ ਖਤਮ ਹੋ ਰਹੀ ਹੈ, ਤੇ ਜਿਹੜੀ ਠੱਲ ਪਾਉਣ ਦੀ ਗੱਲ ਹੈਗੀ ਆ ਉਹ ਤੇ ਜ਼ੀਰੋ ਹੈਗੀ ਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਜਿੱਦਾਂ ਦੇ?
ਅੱਜ ਤੇ ਹੱਥ ਜੋੜ ਕੇ ਇਹੀ ਬੇਨਤੀ ਕਰਾਂਗੇ ਕਿ ਆਉਣ ਵਾਲਾ ਜਿਹੜਾ ਫਿਊਚਰ ਆ ਸਾਡੇ ਬੱਚਿਆਂ ਦਾ ਜਿਹੜਾ, ਉਹਨੂੰ ਸਿਕਿਉਰ ਕੀਤਾ ਜਾਏ। ਹੁਣ ਘਰ ਦੇ ਅੰਦਰ ਤੇ ਅਸੀਂ ਬੰਦ ਕਰਕੇ ਰੱਖ ਨਹੀਂ ਸਕਦੇ ਆਪਣੇ ਆਪ ਨੂੰ ਜਾਂ ਖੁਦ ਨੂੰ, ਬੱਚਿਆਂ ਨੂੰ, ਤੇ ਜਿਹੜਾ ਇਹ ਨਸ਼ਾ ਜਿੱਥੋਂ ਵੀ ਆਉਂਦਾ ਹੈ, ਇਹ ਤੇ ਚੰਗੇ ਤਰੀਕੇ ਨਾਲ ਠੱਲ ਪਾਈ ਜਾਏ। ਧੰਨਵਾਦ।
ਕੀ ਨਾਂ ਜੀ ਆਪਣਾ?
ਦਲਜੀਤ ਸਿੰਘ।
ਮਲਕਪੁਰ ਦੇ ਰਹਿਣ ਵਾਲੇ ਹੋ ਤੁਸੀਂ ਜੀ?
ਮਲਕਪੁਰ ਦਾ ਰਹਿਣਾ ਹੈ।
ਕੀ ਵੇਖਿਆ ਇੱਥੇ ਜਿਹੜੀ ਇੱਕ ਲੜਕੀ?
ਮੈਂ ਦੇਖਿਆ ਕਿ ਲੜਕੀ ਇੱਥੇ ਮਤਲਬ ਕਿ ਆਈ ਹੈ ਇੱਧਰੋਂ, ਥੋੜ੍ਹੀ ਝੂਲਦੀ ਆਈ ਹੈ, ਨਾਲ ਹੀ ਕਿੱਥੇ ਡਿੱਗ ਪਈ ਹੈ ਤੇ ਮਤਲਬ ਕਿ ਬ- ਦੁਨੀਆ ਇਕੱਠੀ ਹੋ ਗਈ ਹੈ। ਮੈਂ ਆਪਣੇ ਭਰਾ ਨੂੰ ਦਿਖਾਉਣ ਜਾ ਰਿਹਾ ਸੀ ਡਾਕਟਰ ਨੂੰ ਤੇ ਮੈਂ ਨਿਕਲ ਗਿਆ ਸੀ, ਤੇ ਬਾਕੀ ਮੈਂ ਇਹ ਨਹੀਂ ਤੇ ਹੋਰ ਕੋਈ ਕੁਛ ਨਹੀਂ, ਮੈਂ ਇੱਥੇ ਰੁਕਿਆ ਨਹੀਂ ਉਂਝ ਮੈਂ ਕੁੜੀ ਡਿੱਗਦੀ ਦੇਖੀ ਹੈ।
ਕੀ ਲੱਗਦਾ ਕੋਈ ਨਸ਼ਾ ਕੀਤਾ ਹੋਇਆ ਸੀ?
ਤੇ ਨ- ਜੇ ਧੱਕੇ ਧੁੱਕੇ ਲੱਗ ਰਹੇ, ਨਸ਼ਾ ਕੀਤਾ ਹੋਏਗਾ, ਹੋਰ ਕੀ ਕੀਤਾ ਹੋਏਗਾ।
ਕਹਿੰਦੇ ਪੁਲਿਸ ਵੀ ਲੈ ਗਈ ਉਹਨੂੰ ਅਹ, ਚੱਕ ਕੇ ਮੈਡੀਕਲ ਕਰਾਉਣ ਵਾਸਤੇ।
ਉਹਦੇ
ਤੇ ਕੀ ਮਤਲਬ ਪੰਜਾਬ ਸਰਕਾਰ ਕਹਿੰਦੀ ਹੈ ਨਸ਼ਾ ਖਤਮ ਕਰਤਾ ਅਹ, ਆਪਣੇ ਪੰਜਾਬ ਦੇ ਵਿੱਚ, ਕੀ ਲੱਗਦਾ ਨਸ਼ਾ ਖਤਮ ਹੋ ਗਿਆ?
ਦੇਖੋ, ਹੁਣ ਵੈਰੀਫਾਈ, ਪਤਾ ਕੀ, ਵੈਰੀਫਾਈ ਹੁੰਦਾ ਤੇ ਹੁਣ ਜ਼ਿਲ੍ਹਾ ਟੈਸਟ ਹੋਏਗਾ, ਫੇਰ ਹੀ ਪਤਾ ਚੱਲੇਗਾ।
ਲੜਕੀਆਂ ਵੀ?
I can't ਮਤਲਬ ਕਿ ਸੇ ਇਨ this point.